ਤੇ ਇਹ ਇਲੈਕਸ਼ਨ ਸੱਤਾ ਦਾ ਸੈਮੀਫਾਈਨਲ ਵੀ ਦੇਖਿਆ ਜਾ ਰਿਹਾ, ਕਿਹਾ ਜਾ ਰਿਹਾ ਸੀ ਕਿ ਇਸ ਤੋਂ।
ਸਰ, ludhiana ਦੀ ਜਿੱਤ ਦੇ ਨਾਲ ਨਾਲ ਗੁਜਰਾਤ ਦੀ।
ਡੈਫੀਨਿਟਲੀ ਜੀ, ਹਰ ਵਿਅਕਤੀ ਇਸ ਨੂੰ ਸੈਮੀਫਾਈਨਲ ਹੀ 27 ਦਾ ਮੰਨ ਕੇ ਚੱਲ ਰਿਹਾ ਸੀਗਾ। ਮੈਂ ਸਮਝਦਾ ਕਿ ਜਦੋਂ ਸੈਮੀਫਾਈਨਲ ਇੰਨੇ ਵਧੀਆ ਮਾਰਜਨ ਦੇ ਨਾਲ, ਇੰਨੇ ਧੂਮ ਧੜੱਕੇ ਦੇ ਨਾਲ ਲੁਧਿਆਣਾ ਵੈਸਟ 'ਚ ਲਾਇਆ ਤਾਂ ਤੇ ਫਾਈਨਲ ਵੀ ਦੁਬਾਰਾ ਆਮ ਆਦਮੀ ਪਾਰਟੀ।
ਸਰ, ਮਨੀਸ਼ ਸਿਸੋਦੀਆ ਪਹੁੰਚੇ ਸੀ, ਕਹਿੰਦੇ ਸੀ ਜਿਤਾ ਦਿਓ ਇੱਕ ਵਾਰੀ, ਫਿਰ ਰਾਕਟ ਵਾਂਗ ਕੰਮ ਹੋਣਗੇ ਲੁਧਿਆਣਾ ਦੇ। ਹੁਣ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਡੈਫੀਨਿਟਲੀ ਹੋਣਗੇ ਜੀ, ਜੋ ਉਹਨਾਂ ਨੇ ਕਿਹਾ। ਵੈਸੇ ਕੰਮਾਂ ਦੀ ਗਤੀ ਦੇ ਵਿੱਚ ਕਦੇ ਕੋਈ ਕਮੀ ਆਈ ਨਹੀਂ ਹੈਗੀ 3 ਸਾਲਾਂ ਤੋਂ, ਪਰ ਡੈਫੀਨਿਟਲੀ ਯੈਸ, ਜਿਵੇਂ ਅਰਵਿੰਦ ਜੀ ਅਨਾਉਂਸ ਕਰਕੇ ਗਏ ਸੀਗੇ ਕਿ ਮਿਨਿਸਟਰ ਬਣਾਇਆ ਜਾਏਗਾ Sanjeev Arora ਜੀ ਨੂੰ, ਜਦੋਂ ਮਿਨਿਸਟਰ ਹੋਣਗੇ ਤੇ ਲੁਧਿਆਣੇ ਦੇ ਵਿੱਚ ਤੇ ਡੈਫੀਨਿਟਲੀ ਕੰਮਾਂ ਦੀ ਸਪੀਡ ਹੈ ਜਿਹੜੀ ਕਈ ਗੁਣੇ ਵਧੂਗੀ।
ਜਿਹੜੀ ਜਿੱਤ ਹੈ ਜਿਹੜੀ ਹੈ Sanjeev Arora ਦੀ ਜਿਹੜੀ ਹੈ ਹੋਈ ਹੈ।
ਲੱਗਦਾ ਜੀ ਵਰਕਰਾਂ ਨੇ ਜਿਹੜੇ ਪਾਰਟੀ ਦੇ ਜਿਹੜੇ ਵੱਡੇ ਮੁੱਦੇ ਸੀ ਜੋ ਉਹਨਾਂ ਡਿਵੈਲਪਮੈਂਟ ਨੂੰ ਲੈ ਕੇ ਇਹ ਵੋਟ ਜਿਹੜੀ ਅੱਜ ਸ਼ੇਅਰ ਕੀਤੀ ਹੈਗੀ ਅੱਜ ਜਿਤਾਇਆ।
ਡੈਫੀਨਿਟਲੀ ਜੀ, ਜੋ ਲੋਕਾਂ ਦੇ ਮੁੱਦੇ ਸੀ, ਅਸੀਂ ਉਹੀ ਉਹਨਾਂ ਦੇ ਬੇਸਿਸ ਦੇ ਉੱਪਰ ਹੀ ਕੰਮ ਕੀਤੇ ਤੇ ਉਹਨਾਂ ਨੂੰ ਹੀ ਲੈ ਕੇ ਲੋਕਾਂ 'ਚ ਗਏ ਸੀ ਤੇ ਲੋਕਾਂ ਨੇ ਸਾਥ ਦਿੱਤਾ।
ਭਾਜੀ ਧਿਆਨ ਨਾਲ, ਭਾਈ ਥੋੜਾ ਥੱਲੇ, ਫੇਸ ਕਵਰ ਹੋ ਰਿਹਾ।
ਧੰਨਵਾਦ।
ਸਰ, ਗੁਜਰਾਤ ਦੀ ਸੀਟ ਵੀ ਨਿਕਲੀ ਹੈ, ਗੁਜਰਾਤ ਦੀ ਵੀ ਵੱਡੀ ਲੀਡ ਹੋਈ ਹੈ, ਕੀ ਕਹਿਣਾ?
ਇਸ ਤੋਂ ਅੰਦਾਜ਼ਾ ਹੋ ਜਾਂਦਾ ਹੈ ਕਿ ਦੇਸ਼ ਦੀ ਸਿਆਸੀ ਫਿਜ਼ਾ ਕਿਸ ਪਾਸੇ ਵੱਲ ਚੱਲ ਰਹੀ ਹੈ।
ਦੇ ਦੇ ਯਾਰ, ਪੱਗ ਲਾ ਦੇਣੀ ਏਦਾਂ।
ਗੁਜਰਾਤ ਜਿੱਥੇ 30 ਸਾਲ ਤੋਂ Sanjeev Arora, Sanjeev Arora, ਉਹਨਾਂ ਦੇ ਗੜ੍ਹ ਦੇ ਵਿੱਚ ਜਾ ਕੇ ਉਹਨਾਂ ਦਾ ਕਿਲਾ ਢਾਉਣਾ, ਇਸ ਤੋਂ ਬੜਾ ਸਪਸ਼ਟ ਲੱਗ ਜਾਂਦਾ ਕਿ ਅੱਜ ਦੇਸ਼ ਦੇ ਲੋਕ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦੇ ਨੇ ਤੇ ਉਹਨਾਂ ਦੀਆਂ ਨੀਤੀਆਂ ਨੂੰ ਪਿਆਰ ਕਰਦੇ ਨੇ।
ਲੁਧਿਆਣਾ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਅੱਜ ਵੱਡੀ ਲੀਡ ਜਿਹੜੀ ਦਿੱਤੀ ਹੈ?
ਇੱਕੋ ਹੀ ਬੇਨਤੀ ਕਰੂੰਗਾ ਜੀ ਕਿ ਤੁਹਾਡੇ ਸਾਥ ਦੇ ਲਈ, ਤੁਹਾਡੇ ਸਹਿਯੋਗ ਦੇ ਲਈ, ਤੁਹਾਡੇ ਪਿਆਰ ਦੇ ਲਈ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਅਸੀਂ ਹਮੇਸ਼ਾ ਤੁਹਾਡੇ ਕਰਜ਼ਦਾਰ ਰਹਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕੀਏ, ਬੇਸ਼ੁਮਾਰ ਵਿਕਾਸ ਕਰ ਸਕੀਏ, ਉਹਦੇ ਲਈ ਆਮ ਆਦਮੀ ਪਾਰਟੀ ਦਾ, ਪੰਜਾਬ ਸਰਕਾਰ ਦਾ ਸਾਥ ਦਿੰਦਾ।
ਹਾਂ ਬਿਲਕੁਲ। ਸਰ, ludhiana ਦੀ ਜਿੱਤ ਦੇ ਨਾਲ ਨਾਲ ਗੁਜਰਾਤ ਦੀ।
ਤੇ ਇਹ ਇਲੈਕਸ਼ਨ ਸੱਤਾ ਦਾ ਸੈਮੀਫਾਈਨਲ ਵੀ ਦੇਖਿਆ ਜਾ ਰਿਹਾ, ਕਿਹਾ ਜਾ ਰਿਹਾ ਸੀ ਕਿ ਇਸ ਤੋਂ।
ਡੈਫੀਨਿਟਲੀ ਜੀ, ਹਰ ਵਿਅਕਤੀ ਇਸ ਨੂੰ ਸੈਮੀਫਾਈਨਲ ਹੀ 27 ਦਾ ਮੰਨ ਕੇ ਚੱਲ ਰਿਹਾ ਸੀਗਾ। ਮੈਂ ਸਮਝਦਾ ਕਿ ਜਦੋਂ ਸੈਮੀਫਾਈਨਲ ਇੰਨੇ ਵਧੀਆ ਮਾਰਜਨ ਦੇ ਨਾਲ, ਇੰਨੇ ਧੂਮ ਧੜੱਕੇ ਦੇ ਨਾਲ ਲੁਧਿਆਣਾ ਵੈਸਟ 'ਚ ਲਾਇਆ ਤਾਂ ਤੇ ਫਾਈਨਲ ਵੀ ਦੁਬਾਰਾ ਆਮ ਆਦਮੀ ਪਾਰਟੀ।
ਸਰ, ਮਨੀਸ਼ ਸਿਸੋਦੀਆ ਪਹੁੰਚੇ ਸੀ, ਕਹਿੰਦੇ ਸੀ ਜਿਤਾ ਦਿਓ ਇੱਕ ਵਾਰੀ, ਫਿਰ ਰਾਕਟ ਵਾਂਗ ਕੰਮ ਹੋਣਗੇ ਲੁਧਿਆਣਾ ਦੇ। ਹੁਣ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਡੈਫੀਨਿਟਲੀ ਹੋਣਗੇ ਜੀ, ਜੋ ਉਹਨਾਂ ਨੇ ਕਿਹਾ। ਵੈਸੇ ਕੰਮਾਂ ਦੀ ਗਤੀ ਦੇ ਵਿੱਚ ਕਦੇ ਕੋਈ ਕਮੀ ਆਈ ਨਹੀਂ ਹੈਗੀ 3 ਸਾਲਾਂ ਤੋਂ, ਪਰ ਡੈਫੀਨਿਟਲੀ ਯੈਸ, ਜਿਵੇਂ ਅਰਵਿੰਦ ਜੀ ਅਨਾਉਂਸ ਕਰਕੇ ਗਏ ਸੀਗੇ ਕਿ ਮਿਨਿਸਟਰ ਬਣਾਇਆ ਜਾਏਗਾ Sanjeev Arora ਜੀ ਨੂੰ, ਜਦੋਂ ਮਿਨਿਸਟਰ ਹੋਣਗੇ ਤੇ ਲੁਧਿਆਣੇ ਦੇ ਵਿੱਚ ਤੇ ਡੈਫੀਨਿਟਲੀ ਕੰਮਾਂ ਦੀ ਸਪੀਡ ਹੈ ਜਿਹੜੀ ਕਈ ਗੁਣੇ ਵਧੂਗੀ।
ਜਿਹੜੀ ਜਿੱਤ ਹੈ ਜਿਹੜੀ ਹੈ Sanjeev Arora ਦੀ ਜਿਹੜੀ ਹੈ ਹੋਈ ਹੈ।
ਲੱਗਦਾ ਜੀ ਵਰਕਰਾਂ ਨੇ ਜਿਹੜੇ ਪਾਰਟੀ ਦੇ ਜਿਹੜੇ ਵੱਡੇ ਮੁੱਦੇ ਸੀ ਜੋ ਉਹਨਾਂ ਡਿਵੈਲਪਮੈਂਟ ਨੂੰ ਲੈ ਕੇ ਇਹ ਵੋਟ ਜਿਹੜੀ ਅੱਜ ਸ਼ੇਅਰ ਕੀਤੀ ਹੈਗੀ ਅੱਜ ਜਿਤਾਇਆ।
ਡੈਫੀਨਿਟਲੀ ਜੀ, ਜੋ ਲੋਕਾਂ ਦੇ ਮੁੱਦੇ ਸੀ, ਅਸੀਂ ਉਹੀ ਉਹਨਾਂ ਦੇ ਬੇਸਿਸ ਦੇ ਉੱਪਰ ਹੀ ਕੰਮ ਕੀਤੇ ਤੇ ਉਹਨਾਂ ਨੂੰ ਹੀ ਲੈ ਕੇ ਲੋਕਾਂ 'ਚ ਗਏ ਸੀ ਤੇ ਲੋਕਾਂ ਨੇ ਸਾਥ ਦਿੱਤਾ।
ਭਾਜੀ ਧਿਆਨ ਨਾਲ, ਭਾਈ ਥੋੜਾ ਥੱਲੇ, ਫੇਸ ਕਵਰ ਹੋ ਰਿਹਾ।
ਧੰਨਵਾਦ।
ਸਰ, ਗੁਜਰਾਤ ਦੀ ਸੀਟ ਵੀ ਨਿਕਲੀ ਹੈ, ਗੁਜਰਾਤ ਦੀ ਵੀ ਵੱਡੀ ਲੀਡ ਹੋਈ ਹੈ, ਕੀ ਕਹਿਣਾ?
ਇਸ ਤੋਂ ਅੰਦਾਜ਼ਾ ਹੋ ਜਾਂਦਾ ਹੈ ਕਿ ਦੇਸ਼ ਦੀ ਸਿਆਸੀ ਫਿਜ਼ਾ ਕਿਸ ਪਾਸੇ ਵੱਲ ਚੱਲ ਰਹੀ ਹੈ।
ਦੇ ਦੇ ਯਾਰ, ਪੱਗ ਲਾ ਦੇਣੀ ਏਦਾਂ।
ਗੁਜਰਾਤ ਜਿੱਥੇ 30 ਸਾਲ ਤੋਂ Sanjeev Arora, ਉਹਨਾਂ ਦੇ ਗੜ੍ਹ ਦੇ ਵਿੱਚ ਜਾ ਕੇ ਉਹਨਾਂ ਦਾ ਕਿਲ੍ਹਾ ਢਾਉਣਾ, ਇਸ ਤੋਂ ਬੜਾ ਸਪਸ਼ਟ ਲੱਗ ਜਾਂਦਾ ਕਿ ਅੱਜ ਦੇਸ਼ ਦੇ ਲੋਕ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦੇ ਨੇ ਤੇ ਉਹਨਾਂ ਦੀ ਨੀਤੀਆਂ ਨੂੰ ਪਿਆਰ ਕਰਦੇ ਨੇ।
ਲੁਧਿਆਣਾ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਅੱਜ ਦੀ ਵੱਡੀ ਲੀਡ ਜਿਹੜੀ ਦਿੱਤੀ?
ਇੱਕੋ ਹੀ ਬੇਨਤੀ ਕਰੂੰਗਾ ਜੀ ਕਿ ਤੁਹਾਡੇ ਸਾਥ ਦੇ ਲਈ, ਤੁਹਾਡੇ ਸਹਿਯੋਗ ਦੇ ਲਈ, ਤੁਹਾਡੇ ਪਿਆਰ ਦੇ ਲਈ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਅਸੀਂ ਹਮੇਸ਼ਾ ਤੁਹਾਡੇ ਕਰਜ਼ਦਾਰ ਰਹਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕੀਏ, ਬੇਸ਼ੁਮਾਰ ਵਿਕਾਸ ਕਰ ਸਕੀਏ, ਉਹਦੇ ਲਈ ਆਮ ਆਦਮੀ ਪਾਰਟੀ ਦਾ, ਪੰਜਾਬ ਸਰਕਾਰ ਦਾ ਸਾਥ ਦਿੰਦੇ ਰਹਾਂਗੇ।
ਹਾਂ, ਬਿਲਕੁਲ।